ਮੈਂ ਦਰਸ਼ਨ ਸਿੰਘ ਧਨੌਲਾ ਅੱਜ ਪਿੰਡ ਉਪਲੀ, ਜ਼ਿਲ੍ਹਾ ਬਰਨਾਲਾ ਦੇ ਵਿੱਚ ਸਰਦਾਰ ਨਛੱਤਰ ਸਿੰਘ ਦੇ ਡੇਅਰੀ ਫਾਰਮ 'ਤੇ ਪਹੁੰਚਿਆਂਗਾ। ਇਹ ਪਿਛਲੇ ਚਾਰ ਸਾਲ ਤੋਂ ਸਾਡਾ C F C plus powder ਵਰਤ ਰਹੇ ਨੇਗੇ, ਤਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਨੇ ਚਾਰ ਸਾਲ ਦੇ ਵਿੱਚ ਕੀ ਕੀ ਫਾਇਦੇ ਲਏ ਨੇਗੇ। ਨਛੱਤਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਨਛੱਤਰ ਸਿੰਘ ਜੀ, ਤੁਸੀਂ ਚਾਰ ਸਾਲ ਤੋਂ ਸਾਡਾ C F C plus powder ਵਰਤ ਰਹੇ ਹੋਗੇ, ਤਾਂ ਤੁਹਾਨੂੰ ਕੀ ਕੀ ਫਾਇਦੇ ਹੋਏ ਨੇ ਪਸ਼ੂਆਂ ਦੇ?
ਹਾਂਜੀ। ਫਾਇਦੇ ਤਾਂ ਬਹੁਤ ਵਧੀਆ ਹੋਏ ਜੀ, ਕੋਈ ਦਵਾਈ ਬੂਟੀ ਦੀ ਲੋੜ ਨਹੀਂ ਪੈਂਦੀ ਜੀ। ਭੁੱਖ ਤੇ ਬਹੁਤ ਵਧੀਆ ਜੀ, ਫੈਟ ਤੇ ਬਹੁਤ ਵਧੀਆ ਰਿਜ਼ਲਟ ਆ ਜੀ।
ਠੀਕ ਹੈ ਜੀ।
ਤੇ ਕਿਲੋ ਡੇਢ ਕਿਲੋ ਦੁੱਧ ਵਧਾਉਂਦਾ ਜੀ ਜਿੰਨੀ ਪਸ਼ੂ ਦੀ ਗ੍ਰੈਵਿਟੀ।
ਫੈਟ ਕਿ ਠੀਕ ਹੈ ਜੀ, ਫੈਟ ਕਿੰਨੀ ਕੁ ਤੁਹਾਨੂੰ ਸਾ- ਤੁਹਾਡੇ ਹਿਸਾਬ ਨਾਲ ਵਧੀਆ ਜੀ?
ਇੱਕ ਗ੍ਰੈਵਿਟੀ ਤੱਕ ਵੱਧਦੀ ਹੈ ਜੀ, ਇੱਕ ਡਿਗਰੀ ਤੱਕ ਜੀ।
ਇੱਕ ਡਿਗਰੀ ਜਾਂਦੀ ਫੈਟ ਵੱਧਦੀ ਹੈਗੀ। ਠੀਕ ਹੈ, ਡੇਢ ਕਿਲੋ ਦੁੱਧ ਵੱਧਦਾ ਹੈ, ਘੱਟੋ ਘੱਟ ਡੇਢ ਕਿਲੋ ਦੁੱਧ ਵਧਿਆ ਜੀ।
ਘੱਟੋ ਘੱਟ ਹੈ ਜੀ ਮੈਨੂੰ। ਹਾਂ, ਜੇ ਆਪਾਂ ਉਹਨੂੰ ਖੁਰਾਕ ਪਾ ਕੇ ਚੱਲੀਏ ਤਾਂ ਵੱਧ ਵਧੂ ਜੀ।
ਠੀਕ ਹੈ ਜੀ। ਬਾਕੀ ਹੋਰ ਕੀ ਫਾਇਦੇ ਹੋਏ ਨੇ ਜੀ?
ਹੋਰ ਪਸ਼ੂ ਦੀ ਸਿਹਤ ਤੇ ਤੰਦਰੁਸਤੀ ਹੈ ਜੀ, ਪਸ਼ੂ ਚਮਕ ਬਹੁਤ ਦਿੰਦਾ ਗਾ।
ਠੀਕ ਹੈ ਜੀ।
ਬਾਕੀ ਕੋਈ ਕਿਸੇ ਗੱਲ ਦੀ ਹੋਰ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ ਹੈਗੀ ਜਮੀ ਕਿਤੇ।
ਠੀਕ ਹੈ ਜੀ। ਜਿਵੇਂ ਠੀਕ ਹੈ ਜੀ।
ਚਾਲੀ ਪਸ਼ੂ ਆ ਮੇਰੇ ਲਵੇ ਛੋਟੇ ਵੱਡੇ ਜੀ, ਕਿਤੇ ਰੱਬ ਦੀ ਕਿਰਪਾ ਨਾਲ ਆਪਾਂ ਨੂੰ ਹੋਰ ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਆਈ ਇਹਦੇ ਕਰਕੇ ਜੀ।
ਠੀਕ ਹੈ ਜੀ।
ਚਾਰ ਸਾਲ ਤੋਂ ਵਰਤ ਜਾਏ ਇਹਨੇ ਛੋਟੇ ਕਟਰੂ ਜਾਨੀ ਛੋਟੇ ਜਮਾਂ ਐ ਦੀ ਬਸਦੇ ਨਹੀਂ, ਕੱਟੀਆਂ ਲੈ ਕੇ ਆਈ ਮੈਂ ਹਰਿਆਣੇ ਦੇ ਵਿੱਚੋਂ, ਮੱਝਾਂ ਵੱਧ ਬਹੁਤ ਵਧੀਆ, ਉਹਦੇ ਮਾਰ ਕੱਟੀਆਂ ਦੀਆਂ ਜੀ, ਜਮਾਂ ਬਹਿ ਗਈਆਂ ਤੀਆਂ ਜੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਨੂੰ ਜਦੋਂ ਪਤਾ ਲੱਗਿਆ YouTube ਤੇ ਜਦੋਂ ਸਰਚ ਵੱਜੀ ਜੀ, ਤੇ ਮੈਂ ਲੈ ਕੇ ਆਇਆ ਭੀ ਆਪਣਾ ਸਾਡੇ ਲਵੇ ਭੀਖੀ ਤੋਂ ਲੈ ਕੇ ਆਇਆ ਜੀ ਮੈਨੂੰ, ਉੱਥੇ ਏਜੰਟ ਦਾ ਪਤਾ ਲੱਗਿਆ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਚਲੋ ਉਹਨੇ ਮੈਨੂੰ ਦੋ ਡੱਬੇ ਦਿੱਤੇ ਜੀ।
ਠੀਕ ਹੈ ਜੀ।
ਤੇ ਜਦੋਂ ਮੈਂ ਆ ਕੇ ਉਹਨੂੰ ਦੇਣ ਲੱਗਿਆ, ਸਟਾਰਟ ਕਰਿਆ, ਤੀਜੇ ਦਿਨ ਕੱਟੀਆਂ ਜੀ ਸਟਾਰਟ ਹੋ ਗਈਆਂ, ਯਾਨੀ ਖੜੀਆਂ ਹੋ ਗਈਆਂ, ਮੋਕ ਮਾਕ ਮਾਰਦੇ ਨੇ, ਠੀਕ ਹੋ ਗਈਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਮਨ ਨੂੰ ਉਦੋਂ ਉਦੋਂ ਬਾਅਦ ਵਧੀਆ ਲੱਗਿਆ।
ਠੀਕ ਹੈ ਜੀ।
ਤੇ ਫਿਰ ਬਸ ਹੁਣ ਚਾਰ ਸਾਲ ਹੋ ਗਏ ਲਗਾਤਾਰ ਵਰਤਦੇ ਨੂੰ ਜੀ।
ਠੀਕ ਹੈ ਜੀ।
ਚਲੋ ਹੁਣ ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਜੀ।
ਬਾਕੀ ਪਿੰਡੇ ਦੇ ਚੌਂਕ ਚੌਂਕ ਵੀ ਆਉਂਦੇ ਆ ਪਸ਼ੂਆਂ ਦੇ ਜੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਚਾਹ ਹਾਜ਼ਮਾ ਜੀ।
ਠੀਕ ਹੈ ਜੀ। ਬਾਕੀ ਹਾਜ਼ਮਾ ਵਗੈਰਾ ਜੀ ਪਸ਼ੂਆਂ ਦਾ?
ਹਾਂ, ਮੈਂ ਇਹੀ ਪਾਉਣਾ ਜੀ ਮੰਨੋ ਦਸ ਤੋਂ ਪੰਦਰਾਂ ਗ੍ਰਾਮ ਡੇਲੀ ਦਾ ਪਾਉਣਾ ਜੀ ਹਰ ਇੱਕ ਪਸ਼ੂ ਨੂੰ, ਕੋਈ ਇਹ ਨਹੀਂ ਆਪਾਂ ਦੁੱਧਾਂ ਨੂੰ ਪਾਉਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਠੀਕ ਹੈ ਜੀ।
ਲਾ ਕੇ ਛੋਟੇ ਕਟਰੂ ਤੋਂ ਜਿਵੇਂ ਆ ਬੈਠੇ ਨੇ ਜੀ, ਇਹਨਾਂ ਤੋਂ ਸਟਾਰਟ ਕਰਕੇ ਵੱਡਿਆਂ ਤੱਕ ਡੇਲੀ ਦਾ ਪੰਜ ਤੋਂ ਪੰਦਰਾਂ ਗ੍ਰਾਮ ਤੱਕ ਪਸ਼ੂ ਦੀ ਡੋਜ਼ ਦੇ ਹਿਸਾਬ ਨਾਲ ਛੋਟੇ ਵੱਡੇ ਨਾਲ ਪਾਉਣਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਰਿਜ਼ਲਟ ਹੈ ਜੀ।
ਕਿਉਂਕਿ ਕੰਪਨੀ ਨੇ ਪਸ਼ੂਆਂ ਦੀ ਤੰਦਰੁਸਤੀ ਵਾਸਤੇ ਬਣਾਇਆ, ਘਾਟਾਂ ਪੂਰੀਆਂ ਕਰਨ ਵਾਸਤੇ, ਤਾਂ ਇਹਦੇ ਨਾਲ ਫਿਰ ਪਸ਼ੂ ਬਿਮਾਰ ਕਿੰਨੇ ਕੁ ਹੁੰਦੇ ਨੇ, ਡਾਕਟਰ ਡਾਕਟਰ ਕਿਵੇਂ ਆਉਂਦਾ ਹੈਗਾ ਜੀ?
ਘਾਟਾ ਨਹੀਂ, ਕਦੇ ਕੋਈ ਦਿੱਕਤ ਨਹੀਂ ਪਈ ਜਮੀ ਜੀ।
ਅੱਛਾ, ਵੀ ਜਿਵੇਂ ਪਿਛਲੇ ਚਾਰ ਸਾਲ ਤੋਂ।
ਮੈਨੂੰ ਤੇਰਾਂ ਸਾਲ ਹੋ ਗਏ ਜੀ ਘੱਟੋ ਘੱਟ ਇਹ ਕੰਮ 'ਚ ਪੜੇ ਨੂੰ।
ਅੱਛਾ ਜੀ।
ਚਲੋ ਪਹਿਲਾਂ ਦਿੱਕਤ ਆਉਂਦੀਆਂ ਰਹੇ ਤੇ ਤਜਰਬੇ ਘੱਟ ਤੇ, ਚਲੋ ਹੁਣ ਯਾਨੀ ਤੇਰਾਂ ਤੋਂ ਬਾਅਦ ਤਾਂ ਕੁਝ ਤਜਰਬੇ ਵੀ ਹੋ ਗਏ ਤੇ ਕੁਝ ਨਾਲ ਇਹਦਾ ਫਾਇਦਾ ਵੀ ਬਹੁਤ ਹੋ ਗਿਆ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਵੀ ਹੁਣ ਡਾਕਟਰ ਘਰੇ ਆਉਂਦਾ ਨਹੀਂ ਗਾ ਜੀ?
ਨਹੀਂ, ਰੱਬ ਦੀ ਕਿਰਪਾ ਨਾਲ ਕਿਤੇ ਨਹੀਂ ਕੋਈ ਸੱਟਿਆ।
ਆਉਂਦਾ ਨਹੀਂ। ਠੀਕ ਹੈ ਜੀ।
ਹਾਂਜੀ
ਅੱਛਾ, ਚਲੋ ਤੁਹਾਡੇ ਬਹੁਤ ਫਾਇਦੇ ਹੋਣੇ ਜਿਵੇਂ ਤੁਸੀਂ ਦੱਸੇ ਨੇ, ਪਰ ਜੇ ਆਪਾਂ ਮੇਨ ਆਪ ਆਮ ਲੋਕ ਕੀ ਸਮਝਦੇ ਨੇਗੇ ਵੀ ਸਾਡੀ ਦੁੱਧ ਦਾ ਫਾਇਦਾ ਹੋਣਾ ਚਾਹੀਦਾ, ਫੈਟ ਦਾ ਫਾਇਦਾ ਹੋਣਾ ਚਾਹੀਦਾ ਹੈ। ਚਲੋ ਜੇ ਤੁਹਾਡੇ ਆਪਾਂ ਜਿਵੇਂ ਤੁਸੀਂ ਦੱਸਿਆ ਵੀ ਡੇਢ ਕਿਲੋ ਤੁਹਾਡਾ ਦੁੱਧ ਵਧਿਆ ਜੀ, ਠੀਕ ਹੈ ਜੀ, ਤਾਂ ਤੁਸੀਂ ਦੱਸ ਰਹੇ ਹੋ ਤੁਹਾਡਾ ਦੁੱਧ ਕੀ ਪੈ ਰਿਹਾ ਜੀ ਤਰੇਹਠ ਰੁਪਈਏ।
ਹਾਂਜੀ ਤਰੇਹਠ ਰੁਪਏ ਪੈ ਰਿਹਾ ਜੀ।
ਠੀਕ ਹੈ ਜੀ। ਤਾਂ ਡੇਢ ਕਿਲੋ ਤੁਹਾਡਾ ਦੁੱਧ ਹੈਗਾ ਤਾਂ ਚੁਰਾਸੀ ਰੁਪਈਆ ਦਾ, ਚੁਰਾਨਵੇਂ ਰੁਪਈਆ ਦਾ ਬਣਦਾ ਜੀ ਇਹ।
ਠੀਕ ਹੈ ਜੀ,
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਦੱਸ ਰਹੇ ਹੋ ਵੀ ਇੱਕ ਡਿਗਰੀ ਫੈਟ ਵਧੀਆ ਜੀ।
ਠੀਕ ਹੈ ਜੀ,
ਇੱਕ ਡਿਗਰੀ ਜਿਹੜਾ ਫੈਟ ਹੈ ਘੱਟੋ ਘੱਟ ਅੱਜ ਸਾਢੇ ਸੱਤ ਰੁਪਏ ਦਾ ਰੇਟ ਚੱਲ ਰਿਹਾ ਜੀ।
ਠੀਕ ਹੈ।
ਤਾਂ ਇਹਦੇ ਹਿਸਾਬ ਨਾਲ ਜੇ ਆਪਾਂ ਦੇਖਦੇ ਹਾਂ ਜੀ, ਤਾਂ ਇੱਕ ਸੌ ਬਾਰਾਂ ਰੁਪਇਆ ਤੁਹਾਡਾ ਇਹ ਇੱਕ ਡਿਗਰੀ ਫੈਟ ਵਧਣ ਨਾਲ ਫਾਇਦਾ ਹੋ ਗਿਆ। ਡੇਢ ਕਿਲੋ ਦੁੱਧ ਨਾਲ ਤੁਹਾਡਾ ਚੁਰਾਨਵੇਂ ਰੁਪਏ ਦਾ ਫਾਇਦਾ ਹੋ ਗਿਆ। ਤੁਹਾਡਾ ਦੋ ਸੌ ਛੇ ਰੁਪਈਆਂ ਦਾ ਰੋਜ਼ ਦਾ ਫਾਇਦਾ ਹੋਣ ਲੱਗ ਗਿਆ ਜੀ ਇੱਕ ਪਸ਼ੂ ਦਾ। ਠੀਕ ਹੈ ਜੀ। ਤਾਂ ਹੁਣ ਤੁਹਾਡਾ ਇੰਨਾ ਫਾਇਦਾ ਹੋਣ ਲੱਗ ਗਿਆ, ਜੇ ਆਪਾਂ ਇਹ ਪੂਰੇ ਡੱਬੇ ਦੀ ਗੱਲ ਕਰੀਏ, ਪੰਜਾਹ ਦਿਨ ਚੱਲਦਾ ਜੀ।
ਠੀਕ ਹੈ ਜੀ।
ਪੰਜਾਹ ਦਿਨਾਂ ਦੇ ਵਿੱਚ ਘੱਟੋ ਘੱਟ ਦਸ ਦਸ ਹਜ਼ਾਰ ਰੁਪਏ ਦੇ ਕਰੀਬ ਫਾਇਦਾ ਬਣਦਾ ਹੈਗਾ।
ਹਾਂਜੀ ਹਾਂ।
ਤਾਂ ਤੁਹਾਡਾ ਇਹਦਾ ਫਾਇਦਾ ਹੋਇਆ, ਤਾਂ ਤੁਸੀਂ ਜਿਹੜੇ ਤੁਹਾਡੇ ਹੋਰ ਭਰਾ ਨੇ ਜੀ, ਕਿਸਾਨ ਭਰਾ ਨੇ, ਜਿਨ੍ਹਾਂ ਕੋਲੇ ਘੱਟ ਪਸ਼ੂ ਨੇ ਜਾਂ ਤੁਹਾਡੇ ਵਾਂਗੂ ਮੱਝ ਮੱਝਾਂ ਦੇ, ਗਾਵਾਂ ਦੇ ਫਾਰਮ ਨੇ ਜੀ, ਤਾਂ ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੁੰਦੇ ਹੋ ਜੀ?
ਹਾਂਜੀ ਹਾਂ। ਪਹਿਲੀ ਗੱਲ ਤਾਂ ਦੇਖੋ ਜੀ, ਪਿੰਡ 'ਚ ਮੈਂ ਕਿਤੇ ਅੱਜ ਤੱਕ ਬਾਹਲਾ ਦਿੱਤਾ ਹੀ ਨਹੀਂ ਡੱਬਾ ਜੀ।
ਠੀਕ ਹੈ ਜੀ।
ਕਿਉਂ ਆਪਾਂ ਐਵੇਂ ਕਿਸੇ ਨੂੰ ਵਾਧੂ ਰਾਏ ਦੇਵਾਂਗੇ, ਅਗਲਾ ਕਹਿੰਦਾ ਇਹ ਤਾਂ ਹੈਗੇ ਚਾਰ ਪਸ਼ੂ ਜਾਂ ਚਾਰ ਛੱਲੜ, ਇਹ ਤਾਂ ਊਂ ਮਰੀ ਜਾਂਦਾ।
ਹੂੰ ਠੀਕ ਹੈ, ਠੀਕ ਹੈ ਜੀ।
ਪਰ ਜਿਹੜਾ ਕੋਈ ਡੱਬਾ ਧੱਕੇ ਨਾਲ ਯਾਰ ਮਿੱਤਰ ਲੈ ਗਿਆ, ਉਹ ਦੁਬਾਰੇ ਡੱਬੇ ਲੈਤੇ ਨੇ ਜੀ ਧੱਕੇ ਨਾਲ ਮੇਰੇ ਡੱਬਿਆਂ ਦੇ ਵਿੱਚੋਂ।
ਠੀਕ ਹੈ ਜੀ। ਲੈ ਗਿਆ ਜੀ।
ਕਿਉਂ ਆਪਾਂ ਕੋਈ ਸੇਲ ਨਹੀਂ ਕਰਨੇ ਜੀ, ਆਪਾਂ ਨੂੰ ਕੋਈ ਇਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ ਹੈ।
ਨਹੀਂ। ਹੂੰ ਠੀਕ ਹੈ,
ਪਰ ਜਿਹੜਾ ਬੰਦੇ ਨੇ ਇੱਕ ਵਰਤ ਕੇ ਦੇਖ ਲਿਆ, ਉਹ ਧੱਕੇ ਨਾਲ ਦੁਬਾਰੇ ਮੰਗਦਾ ਜੀ।
ਠੀਕ ਹੈ ਜੀ। ਨਹੀਂ, ਜਿਹੜੇ ਲੋਕ ਆਪਦੇ ਪਸ਼ੂ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਨੇ, ਡਾਕਟਰ ਵਾਰ-ਵਾਰ ਸਾਡੇ ਘਰੇ ਨਾ ਆਵੇ, ਉਹ ਤੋਂ ਬਚਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਹੋ ਜੀ?
ਉਹ ਤਾਂ ਇਹੀ ਹੈ, ਸੀ ਐਫ ਸੀ ਡੇਲੀ ਦਾ ਦਸ ਤੋਂ ਪੰਦਰਾਂ ਗ੍ਰਾਮ ਪਾਓ ਤੇ ਗਰੰਟੀ ਆ ਜੇ ਪਸ਼ੂ ਦੀ ਤੰਦਰੁਸਤੀ।
ਠੀਕ ਹੈ ਜੀ।
ਇਕੱਲੇ ਦੁੱਧ ਵਾਸਤੇ ਵੀ ਨਾ ਜਾਓ ਜੀ, ਇਕੱਲੇ ਫੈਟ ਵਾਸਤੇ ਵੀ ਨਾ ਜਾਓ, ਪਸ਼ੂ ਦੀ ਤੰਦਰੁਸਤੀ ਦੇਖੋ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਆਪਾਂ ਪੰਜ ਪਸ਼ੂ ਨੇ, ਪੰਜ ਪਸ਼ੂਆਂ ਦੇ ਵਿੱਚੋਂ ਇੱਕ ਪਸ਼ੂ ਨੂੰ ਚਾਰ ਲਓ, ਸਿਰਫ ਇੱਕ ਮਹੀਨਾ ਇੱਕ ਡੱਬਾ ਉਹਨੂੰ ਵਰਤ ਕੇ ਇੱਕ ਮਹੀਨੇ ਤੋਂ ਬਾਅਦ ਉਹ ਪਸ਼ੂ ਦਾ ਰਿਜ਼ਲਟ ਦੇਖ ਲਿਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਤਾਂ ਕੁਛ ਆਇਆ ਤਾਂ ਵਰਤ ਲਿਓ, ਵੀ ਨਹੀਂ ਨਾ ਵਰਤਿਓ।
ਠੀਕ ਹੈ ਜੀ।
ਇਹ ਕਿਹੜਾ ਕੋਈ ਜ਼ਿਆਦਾ ਗੁਲਾਮੀ ਹੈਗੀ ਹੈ।
ਠੀਕ ਹੈ ਜੀ।
ਚਲੋ ਆਪਾਂ ਨੂੰ ਬਹੁਤ ਵਧੀਆ ਲੱਗਾ ਜੀ, ਚਾਰ ਸਾਲ ਤੋਂ ਵਰਤਦੇ ਹਾਂ, ਬਹੁਤ ਵਧੀਆ ਜੀ।
ਤੁਹਾਨੂੰ ਬਹੁਤ ਵਧੀਆ ਲੱਗਿਆ ਜੀ।
ਮੈਂ ਕਹਿੰਦਾ ਜੇ ਕਿਤੇ ਨਾ ਹੁੰਦਾ, ਇਹ ਨਹੀਂ ਪਤਾ ਮੈਂ ਇੱਥੇ ਤੱਕ ਲੈ ਕੇ ਜਾਂਦਾ ਜਾਂ ਨਾ ਲੈ ਕੇ ਜਾਂਦਾ, ਫਾਰਮ ਲੈ ਕੇ ਜਾਂਦਾ ਨਾ ਲੈ ਕੇ ਜਾਂਦਾ।
ਠੀਕ ਹੈ ਜੀ। ਫਾਰਮ ਇਹ ਨਹੀਂ ਪਤਾ ਫਾਰਮ ਛੱਡਣਾ ਪੈ ਜਾਂਦਾ ਜੀ।
ਦੇਖੋ ਜੀ, ਕੋਈ ਵਡਿਆਈ ਵਾਲੀ ਗੱਲ ਨਹੀਂ, ਆਪਣੇ ਪਿੰਡ ਚੋਂ ਨਗਰ ਚੋਂ ਪੁੱਛ ਸਕਦੇ ਹੋ, ਉਪਲੀ ਆ ਪਿੰਡ, ਉਪਲੀ ਆ ਜੀ, ਜ਼ਿਲ੍ਹਾ ਬਰਨਾਲਾ, ਧਨੌਲੇ ਦੇ ਲਵੇ ਆ ਜੀ।
ਹੂੰ ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਅਤੇ ਫੋਨ ਫੋਨ ਨੰਬਰ ਵੀ ਦੱਸ ਦਿਓ ਕਈ ਵਾਰ ਕਿਸੇ ਨਾਲ।
ਚੁਰਾਨਵੇਂ ਆਪਣਾ ਫੋਨ ਨੰਬਰ ਹੈ ਜੀ ਚੁਰਾਨਵੇਂ ਇੱਕ ਪਝੱਤਰ ਇਕੱਤੀ ਤਿੰਨ ਸੌ ਅਠੱਤੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹੋ ਜਿਹੀ ਗੱਲ ਕੋਈ ਨਹੀਂ ਜੀ, ਕੋਈ ਆਪਾਂ ਨੂੰ ਕੰਪਨੀਆਂ ਲੈਣ ਦੇਣ ਨਹੀਂ ਹੈਗਾ ਜੀ, ਕੋਈ ਕਿਸੇ ਨਾਲ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਜੋ ਆਪਦਾ ਤਜਰਬਾ ਕਰਿਆ ਹੋਇਆ, ਆਪਾਂ ਤਾਂ ਪਸ਼ੂਆਂ ਖਾਤਰ ਜੀ।
ਤੁਸੀਂ ਤਾਂ ਆਪਦੇ ਪਸ਼ੂਆਂ ਦੀ ਭਲਾਈ ਵਾਸਤੇ ਵਰਤ ਰਹੇ ਹੋ, ਤੰਦਰੁਸਤੀ ਵਾਸਤੇ ਵਰਤ।
ਮੈਂ ਕਿਤੇ ਫੈਟ ਤੇ ਨਹੀਂ ਗਿਆ ਜੀ ਤੇ ਮੈਂ ਕਿਤੇ ਇਹਦੇ ਨਾਲ ਦੁੱਧ ਤੇ ਨਹੀਂ ਗਿਆ ਜੀ, ਮੈਂ ਪਸ਼ੂਆਂ ਦੀ ਤੰਦਰੁਸਤੀ ਦੇ ਹਿਸਾਬ ਨਾਲ ਵਰਤਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਤਾਂ ਦੱਸ ਰਹੇ ਹੋ ਵੀ ਤੁਹਾਡੇ ਇੱਕ ਡੱਬਾ ਤਿੰਨ ਕੁ ਦਿਨ ਚੱਲਦਾ ਜੀ, ਹੈ ਨਾ?
ਮੇਰੇ ਇੱਕ ਡੱਬਾ ਤਿੰਨ ਦਿਨ ਨੂੰ, ਮੇਰੇ ਪੰਦਰਾਂ ਸੋਲਾਂ ਪਸ਼ੂ ਦੁੱਧ ਤੇ ਚੱਲਦੇ ਆ ਜੀ।
ਹੂੰ ਠੀਕ ਹੈ।
ਡੇਲੀ ਦਾ ਮੈਂ ਜਾਣੀ ਇਹਨਾਂ ਨੂੰ ਪੰਦਰਾਂ ਦਸ ਤੋਂ ਪੰਦਰਾਂ ਗ੍ਰਾਮ ਪਾਉਣਾ ਜੀ ਇੱਕ ਨੂੰ, ਕਟਰੂਆਂ ਨੂੰ ਪੰਜ ਤੋਂ ਸੱਤ ਗ੍ਰਾਮ ਜੀ ਡੇਲੀ ਦਾ, ਕੋਈ ਦੁੱਧ ਦੇ ਨਹੀਂ ਆਪਾਂ ਪਾਉਣਾ ਹੈਗੇ।
ਪਾਉਣੇ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਉਂ ਇਹਦੇ ਨਾਲ ਪਸ਼ੂ ਦੀ ਤੰਦਰੁਸਤੀ, ਸਿਹਤ, ਚਮਕ ਬਹੁਤ ਵਧੀਆ ਰਹਿੰਦੀ ਹੈ ਜੀ, ਗਰੋਥ ਬਹੁਤ ਵੱਧਦੀ ਹੈ ਜੀ ਇਹਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਨਛੱਤਰ ਸਿੰਘ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਕੀਮਤੀ ਜੀ। ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।